ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਫੇਰ ਆਪਾਂ ਪਹੁੰਚ ਚੁੱਕੇ ਹਾਂ ਚਮਕੌਰ ਕੋਲੇ ਪਿੰਡ ਧੌਲਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ। ਦਿਨ ਮੇਰਾ ਖਿਆਲ ਹੈ ਤੀਜਾ ਹੋ ਗਿਆ ਲਗਾਤਾਰ ਬਾਈ ਕੋਲ ਡੇਲੀ ਆਉਂਦਿਆਂ ਨੂੰ। ਜਾਨਵਰਾਂ ਦੀ ਜਿਹੜੀ ਵਿਕਰੀ ਆ, ਵਿਕਰੀ ਬਾਈ ਹੋਰਾਂ ਦੀ ਚੱਲ ਰਹੀ ਆ ਟੌਪ ਤੇ। ਇੱਕ ਤਾਂ ਆਹ ਝੋਟੀ ਦਿਖਾਵਾਂਗੇ, ਝੋਟੀ ਲਾ ਲਿਓ, ਮੱਝ ਲਾ ਲਿਓ, ਤੇ ਇੱਕ ਦਿਖਾਵਾਂਗੇ ਪੰਜਾਬ ਵਾਲੀ ਜਰਸੀ ਕੌਫੀ ਕਲਰ ਦੇ ਵਿੱਚ ਤਾਜ਼ੀ ਸੂਈ ਬਿਲਕੁਲ। ਜੇਰ ਜੱਪਾ ਵੀ ਡਾਨਾ ਗੈਰੀ, ਜੇਰ ਤੇ ਵੀ ਮਾਰਦੇ ਕੈਮਰਾ, ਉਧਰਲੇ ਬੰਨੇ ਦਿਖਾ ਦੇ ਸਿਸਟਮ ਸਾਰਾ। ਤੇ ਬਾਕੀ ਬਾਈ ਨਾਲ ਕਰਾਉਣਾ ਚਮਕੌਰ ਨਾਲ ਗੱਲਬਾਤ, ਦੋਹੇ ਪਸ਼ੂ ਖੋਲ ਕੇ ਤੋੜ ਕੇ ਦਿਖਾਵਾਂਗੇ ਤੇ ਦੋਹਾਂ ਦੀਆਂ ਧਾਰਾਂ ਵੀ ਵੀਡੀਓ 'ਚ ਹੀ ਮਾਰ ਕੇ ਦਿਖਾਵਾਂਗੇ। ਤਸੱਲੀ ਮੇਰਾ ਕਹਿਣ ਦਾ ਭਾਵ ਹਰੇਕ ਪੱਖ ਤੋਂ ਤੁਹਾਡੀ ਆਪਾਂ ਕਰਾ ਦਾਂਗੇ ਬਿਲਕੁਲ। ਆ ਜਾਓ ਚਮਕੌਰ ਸਿੰਘ। ਹੋਰ ਠੀਕ ਠਾਕ ਹੋ?
ਸਤਿ ਸ੍ਰੀ ਅਕਾਲ। ਵਧੀਆ ਵਧੀਆ, ਪਰਮਾਤਮਾ ਦੀ ਕਿਰਪਾ। ਸਤਿ ਸ੍ਰੀ ਅਕਾਲ ਸਾਰਿਆਂ ਭਰਾਵਾਂ ਨੂੰ।
ਚੜ੍ਹਦੀ ਕਲਾ।
ਚੜ੍ਹਦੀ ਕਲਾ ਭਰਾ ਮੇਰਿਆ।
ਕਿਹੜੇ ਪਾਸਿਓਂ ਕਰ ਲਈਏ ਸ਼ੁਰੂ?
ਇੱਧਰ ਹੀ ਕਰ ਲੈਣੇ ਫਿਰ, ਕਾਫੀ ਕਲਰ ਜਰਸੀ ਦੇ ਵੀਰੇ ਯਾਰ।
ਜਰਸੀ ਤੋਂ ਕਰ ਲਈਏ?
ਹਾਂ, ਕਾਫੀ ਕਲਰ ਤੇ ਵੀਰੇ ਹੁੰਦੀ।
ਆ ਜਾਓ ਗਿਆਨੀ ਜੀ, ਤੋਰ ਦੋ ਖੋਲ ਕੇ। ਸੂਆ ਕਿਹੜਾ ਚਮਕੌਰ ਦਾ?
ਵੀਰੇ ਸੂਆ ਦੂਜਾ, ਮਾਹੋਂ ਸਿੱਗੀ ਆ, ਮੂੰਹ ਦਾ ਲਾ ਜਾਣਗੇ।
ਸੂਆ ਹੈਗਾ ਸੱਜਣੋਂ ਦੂਜਾ ਤੇ ਦੰਦਾਂ 'ਚ ਹੈਗੀ ਆ 6 ਦੰਦ ਨਾਲ ਇਹਦੇ ਹੈਗਾ ਮੇਲ ਕਾਫ।
ਸਿੱਗੀ ਤੇ ਮਗਰ ਬੱਸਾ ਗਾ।
ਸੂਈ ਕਦੋਂ ਆ ਚਮਕੌਰ?
ਸੂਈ ਤੜਕੇ ਸੀ ਵੀਰੇ ਯਾਰ, 8 9 ਵਜੇ, 9 ਵਜੇ ਸੂਈ ਆ ਭਰਾ ਮੇਰੇ, ਜੇਰ ਜੂਸ ਓਕੇ ਆ।
ਸੂਈ ਸਵੇਰੇ ਆ। ਜੇਰ ਜੱਪਾ ਡਾਨਾ, ਆਰਡਰ ਹੈਗਾ ਸੱਜਣੋਂ ਸਟਿਚ ਆਰਡਰ, ਕੰਪੈਕਟ ਆਰਡਰ ਕਹਿ ਦਿੰਦੇ ਆਪਾਂ, ਫਿਕਸ ਆਰਡਰ ਵੀ ਕਹਿ ਦਿੰਦੇ ਨੇ ਕਈ ਸੱਜਣ ਕਹਿੰਦੇ ਨੇ ਵੀ ਤੂੰ ਸਟਿਚ ਕਹਿ ਦੇਣਾ, ਟੁੱਟਮ ਆਰਡਰ ਨਹੀਂ ਹੈਗਾ, ਤੁਰਦੀ ਫਸ ਫਸ ਕੇ ਸਿਸਟਮ ਹੈਗਾ ਭਲਵਾਨ ਵਾਲਾ।
ਹਾਂ, ਟੁੱਟਵਾਂ ਨਹੀਂ ਲਿਆ, ਟੁੱਟਵਾਂ ਨਹੀਂ ਲੈ ਜਾਣ ਕੇ।
ਲੈ ਮੌਸਮ ਵੀ ਬਾਹਲਾ ਚੰਗਾ ਗਿਆਨੀ ਜੀ, ਲੰਬੀ ਤੋਰ ਕੇ ਕਰਾ ਦੋ ਤਸੱਲੀ।
ਇੱਕ ਨੰਬਰ ਆ, ਇੱਕ ਨੰਬਰ ਜਰਸੀ ਵੀਰੇ ਯਾਰ। ਭਰਾਵਾਂ ਦੇ ਵਿੱਚ ਕਹਿੰਦੇ ਜੀ ਕਾਫੀ ਕਲਰ ਕੋਈ ਜਰਸੀ ਲੈ ਕੇ ਦੇ, ਦੋ ਤਿੰਨ ਭਰਾਵਾਂ ਦੇ ਫੋਨ ਵੀ ਆਏ ਸੀਗੇ ਮੈਨੂੰ। ਚੱਲ ਮਹਾ ਫਿਰ ਅੱਜ ਕਾਫੀ ਕਲਰ ਹੀ ਕੱਢ।
ਹਾਂ, ਮੌਸਮ ਹੈਗਾ ਬਾਹਲਾ ਚੰਗਾ, ਚਲਾ ਦੋ ਇਹਨੂੰ। ਇਹ ਇੱਥੋਂ ਅਗਲੇ ਬੰਨੇ ਵੀ ਦਿਖਾ ਦੇ ਗੈਰੀ ਜਦੋਂ ਮੁੜੂ ਆਰਡਰ ਓਏ। ਕਮਾ ਲਓ ਜੀ।
ਮਗਰ ਤਾਂ ਬੈਂਕ ਤੇ ਉਨੇ ਹੀ ਮੂਰ ਨੂੰ ਆ ਭਰਾ ਯਾਰ।
ਆਰਡਰ ਅੱਗੇ ਪਿੱਛੇ ਦਾ ਤੇ ਇੱਥੇ ਤੋਂ ਮਾਰਦੇ ਫੇਸ ਕੁਆਲਿਟੀ ਤੇ ਬਿਲਕੁਲ ਛੋਟਾ ਕੰਨ ਹੈ ਨਿੱਕਾ ਤੇ ਆਰਡਰ ਹੈਗਾ ਥੱਲਿਓਂ 4x4।
ਦੇਖ ਖੜਨੀ ਖੁੜਨੀ ਦੇਖ ਕਿੰਨੀ ਸੋਹਣੀ ਆ ਭਰਾ ਮੇਰੇ ਯਾਰ।
ਇੱਥੋਂ ਫੇਸ ਕੁਆਲਿਟੀ ਤੇ ਲਿਆ ਗੈਰੀ ਸਿੰਘ, ਇੱਥੋਂ ਮਾਰਦੇ ਫੇਸ ਕੁਆਲਿਟੀ ਤੇ ਦੇਖਣ ਵਾਲੇ ਸੱਜਣਾ ਦੀ ਕਰਾ ਦਿਆ ਕਰ ਤਸੱਲੀ ਹਰੇਕ ਪੱਖ ਤੋਂ।
ਹਾਂ, ਚਾਰੇ ਪਾਸੇ ਇੱਕ ਹੋਰ ਇੱਕ ਇੱਕ ਸੀਲ ਠੰਡੀ ਬਹੁਤ ਹੈਗਾ ਗੁਰੀ ਲੈ।
ਹੈਗੀ ਆ ਬਾਈ ਕਹਿੰਦਾ ਫੁੱਲ ਠੰਡੀ ਸੀਲ।
ਸੀਲ ਠੰਡੀ ਦਾ ਬਣਾ ਆਨਲਾਈਨ ਹੀ ਮੰਗਾ ਸਕਦਾ, ਕੋਈ ਚੱਕਰ ਨਹੀਂ। ਦੇਖੀ ਲੈ ਲੈ।
ਠੀਕ ਹੈ ਗੱਲ। ਹਾਂ, ਸੀਲ ਠੰਡੀ ਆ ਗਈ ਬੱਚੀ ਫੁੱਲ ਜੇ ਗੱਲਬਾਤ ਕਰ ਲਈਏ।
ਲੈ।
ਤੇ ਬਾਕੀ ਇੱਥੇ ਤੋਂ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ, ਲੰਬੀ ਲੰਬੀ ਬਹੁਤ ਆ।
ਹਾਂ, ਵੱਡੇ ਆ ਹਾਈਟ ਦੇ ਵਿੱਚ ਆ ਗਈ, ਕੱਦ ਵਾਲੀ ਬਈ, ਵੱਡੇ ਕੱਦ ਵਾਲੀ ਆ ਗਈ। ਲੈ
ਹਾਂ, ਇਹ ਆ ਗਈ ਪੰਜਾਬ ਵਾਲੀ ਜਰਸੀ। ਲੈ ਚੱਲੋ ਜੀ ਇਹਨੂੰ, ਐਨੂੰ ਲੈ ਚੱਲੋ।
ਇੱਧਰ ਲੈ ਚੱਲ ਕੇ ਮੋੜ ਤੇ।
ਗੇੜਾ ਦਾ ਇੱਕ ਹੋਰ ਕਢਾ ਦਾਂਗੇ ਇੱਥੇ ਆਪਾਂ।
ਤੋਰਾ ਤੂਰਾ ਬਹੁਤ ਸੋਹਣਾ ਵੀਰੇ, ਪੈਰਾਂ ਪੂਰਾਂ ਦੀ ਬੜੀ ਚੰਗੀ ਆ, ਮਜ਼ਬੂਤ ਆ ਪੈਰਾਂ ਦੀ, ਐ ਨਹੀਂ ਹੈਗੀ ਕੱਚੀ ਜੀ ਆ ਵੀ ਪੈਰਾਂ ਦੀ।
ਹਾਂ, ਇੱਥੋਂ ਅਗਲੇ ਬੰਨੇ ਆਰਡਰ ਚੈੱਕ ਕਰ ਸਕਦੇ ਹੋ। ਇੱਥੋਂ ਗਿਆਨੀ ਕੇਰਾਂ ਹੋਰ ਘੁਮਾ ਲੈ ਇਹਨੂੰ, ਘੁਮਾ ਲਓ ਘੁਮਾ ਲਓ। ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਆਰਡਰ ਚੈੱਕ ਕਰ ਸਕਦੇ ਹੋ ਤੇ ਆਰਡਰ ਆ ਗਿਆ ਬਿਲਕੁਲ ਫਿਕਸ। ਤੋਰ ਦੋ ਮਾੜੀ ਜੀ ਇਹਨੂੰ, ਚਲਾ ਦੋ, ਕਰਾ ਦੋ ਤਸੱਲੀ ਦੇਖਣ ਵਾਲੇ ਸੱਜਣਾ ਦੀ ਅੱਜ ਹਰੇਕ ਪੱਖ ਤੋਂ।
ਫੜ ਲੈ ਮੂੰਹ।
ਤੇ ਇਹ ਆ ਗਈ ਸੱਜਣੋ ਕੱਦ ਕਾਠ ਵਾਲੀ ਪੰਜਾਬ ਵਾਲੀ ਆ ਗਈ, ਜਰਸੀ ਨਸਲ ਦੇ ਵਿੱਚ ਪੈਂਦੀ ਹੈ, ਕੌਫੀ ਕਲਰ ਦੇ ਵਿੱਚ ਪੈਂਦੀ ਆ।
ਚੱਕ ਬਹੁਤ ਸੋਹਣੀ ਆ ਵੀਰੇ ਯਾਰ।
ਤੇ ਇੱਥੇ ਤੋਂ ਫੇਸ ਕੁਆਲਿਟੀ,
ਮੂੰਹ ਦੇਖ ਕਿੰਨਾ, ਮੂੰਹ ਦੇਖ ਟੋਆ ਕਿੰਨਾ ਪੈਂਦਾ ਵੀਰੇ ਯਾਰ।
ਕੌਲੀ 'ਚ ਪਾਣੀ ਪਿਉਣ ਵਾਲਾ ਸਿਸਟਮ ਹੈ।
ਪਾਉਣ ਵਾਲਾ ਜਮਾ ਹੀ ਉਹੀ ਜਮਾ ਸੇਮ ਟੂ ਸੇਮ ਆ ਭਰਾ ਮੇਰਾ।
ਤੇ
ਤੇ ਹਾਈਟ ਵਾਲੀ ਆ ਵੀਰੇ ਰੱਖਾ।
ਕੱਦ ਕਾਠ ਵਾਲੀ ਆ ਗਈ ਤੇ ਲੰਬੀ ਲੰਬੀ ਬਹੁਤ ਆ ਗਈ।
ਸਾਡ ਐ ਬਹਿ ਬਹਿ, ਕੁਝ ਨਹੀਂ ਕਹਿੰਦੀ। ਲੈ ਸੀਲ ਠੰਡੀ ਤਾਂ ਹੀ ਹਟ ਦੇ,
ਤੇ ਮੇਨ ਗੱਲ ਹੈ ਜਿਹੜੀ ਇਹ ਆ ਗਈ ਸੱਜਣੋ ਬਿਲਕੁਲ ਠੰਡਾ ਸੀਲ ਪਸ਼ੂ, ਥਣ ਵੀ ਕੱਲਾ ਕੱਲਾ ਲੱਗਿਆ।
ਧਾਰ ਮਾਰ ਦੇ ਕੇ ਬਾਂਦੀ ਲੈ ਐ ਬਾਹਰੀ ਬਾਹਰੀ ਧਾਰਾਂ ਮਰਵਾ ਲਈ ਤਾਂ ਮਾੜੀਆਂ ਨੇ ਧਾਰਾਂ ਮਾਰ, ਉਹ ਮਾਰਨਾ ਤਾਂ ਮੂਹਰੇ ਮਾਰਦੇ ਮਾੜੀ। ਹਾਂ ਓਕੇ ਦੀ ਰਿਪੋਰਟ ਆ ਵੀਰੇ ਯਾਰ।
ਤੇ ਧਾਰਾਂ ਵਾਲਾ ਕੰਮ ਵੀ ਤੁਹਾਨੂੰ ਦਿਖਾਤਾ ਮਾਰ ਕੇ। ਲੈ ਚੱਲ ਅੰਦਰ ਨੂੰ ਬਾਈ, ਤੇ ਬੱਚੇ ਕਰਕੇ ਭੱਜੂਗੀ ਥੋੜਾ ਜਿਹਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਟਿਕਾਈ ਨਾਲ ਲੈ ਚੱਲ।
ਮਾੜੇ ਘੂਰ ਲਾ ਮਾੜੇ ਥੋੜੀ ਭੱਜਦੀ ਆ। ਹਾਂ
ਆਰਡਰ ਹੈਗਾ ਅੱਗੇ ਪਿੱਛੇ ਦਾ, ਇੱਥੇ ਤੋਂ ਆਰਡਰ ਚੈੱਕ ਕਰ ਸਕਦੇ ਹੋ।
ਬਹੁਤ ਸੋਹਣੀ ਆ ਵੀਰੇ ਯਾਰ।
ਤੇ ਥਣ ਲੱਗਿਆ ਕੱਲਾ ਕੱਲਾ ਮੁੱਠੀ ਵਾਲਾ।
ਹਾਂ ਪਿਓਰ ਮੁੱਠੀ ਵਾਲਾ ਵੀਰੇ।
ਤੇ ਆ ਗਈ ਇਹ ਸੱਜਣੋ ਜਰਸੀ ਨਸਲ ਦੇ ਵਿੱਚ। ਬੋਚ ਕੇ ਲੈ ਚੱਲ, ਕੋਈ ਗੱਲ ਨਹੀਂ, ਬੋਚ ਕੇ ਲੈ ਚੱਲ।
ਕੇਰਾਂ ਕਰਦੇ ਮੈਂ ਕਿਹਾ ਗੋਹਾ ਕਰ ਦੇ ਇੱਕ ਮਿੰਟ।
ਹਾਂ ਲੈ ਚੱਲ, ਲੈ ਚੱਲ ਇਹਨੂੰ। ਤੇ ਬਾਕੀ ਆਰਡਰ ਇਹਦਾ ਆ ਗਿਆ ਸੱਜਣੋ ਅੱਗੇ ਪਿੱਛੇ ਵਾਲਾ ਸਿਸਟਮ ਹੀ ਆ, 4x4 ਆ ਕੰਮ। ਤੋਰ ਦੋ ਜੀ ਇਹਨੂੰ। ਤੇ ਇੱਥੇ ਤੋਂ ਆਰਡਰ ਚੈੱਕ ਕਰ ਸਕਦੇ ਹੋ। ਕੁਆਲਿਟੀ ਕਬੂਲਟੀ ਆ ਗਈ ਚੰਗੀ ਵੱਛੀ ਦੇ ਵਿੱਚ। ਇਹਦਾ ਧਾਰਾਂ ਹੁਣ ਇੱਥੇ ਦਿਖਾ ਦੇਣਾ ਬਾਲਟੀ 'ਚ ਮਾਰ ਕੇ ਤੁਹਾਨੂੰ।
ਹਾਂ ਹਾਂ ਧਾਰਾਂ ਮਾਰ ਕੇ ਦਿਖਾਣੇ ਬਾਲਟੀ ਦੇ ਵੀਰੇ। ਇਹ ਸਾਡਾ ਭਰਾਵਾ
ਤੇ ਥਣ ਆ ਗਿਆ ਬਾਈ ਕੱਲਾ ਕੱਲਾ।
ਕੱਲਾ ਕੱਲਾ ਨਿਖਰਮਾ ਥਣ ਵੀਰੇ ਯਾਰ।
ਤੇ ਬੱਚਾ ਛੱਡ ਲਓ, ਧਾਰਾਂ ਆਪਾਂ ਇਹਦੀਆਂ ਦਿਖਾ ਦੇਣਾ ਮਾਰ ਕੇ।
ਹਾਂ ਹਾਂ ਹੈ ਆ ਬੱਚਾ ਹੜਤਾ ਦੇਖ ਲੈ ਭਰਾ ਮੇਰਾ।
ਤੇ ਇੱਥੇ ਤੋਂ ਬਾਕੀ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ। ਲੰਬਾਈ ਲੰਬੂਈ ਵੱਛੀ ਦੀ ਫੁੱਲ ਆ, ਜਿਵੇਂ HF ਗਾਵਾਂ ਦੀ ਹੁੰਦੀ ਆ ਨਾ, ਉਹ ਗੱਲਬਾਤ ਆ। ਲੰਬੀ ਲੰਬੀ ਬਹੁਤ ਆ ਵੱਛੀ। ਤੇ ਬਾਕੀ ਧਾਰਾਂ ਤੁਹਾਨੂੰ ਦਿਖਾ ਦੇਣਾ ਮਾਰ ਕੇ ਹੁਣ।
ਹਾਂ ਹਾਂ ਮੂਹਰੇ ਬੰਦ ਲੋ ਜੀ।
ਕਰ ਦੇ ਬੱਚਾ ਬੰਨੇ ਆ, ਬੱਚਾ ਕਰ ਦੋ ਬੰਨੇ। ਹੁਣ ਧਾਰਾਂ ਧੂਰਾਂ ਸੱਜਣੋਂ ਤੁਹਾਨੂੰ ਮਾਰ ਕੇ ਆਪਾਂ ਦਿਖਾ ਦੇਣੇ ਬੱਚੀ ਦੀਆਂ। ਆਰਡਰ ਰੱਖਦੀ ਆ ਅੱਗੇ ਪਿੱਛੇ ਦਾ ਥਣ ਲੱਗਿਆ ਕੱਲਾ ਕੱਲਾ। ਤੇ ਬਾਕੀ ਇੱਥੇ ਤੋਂ ਲੰਬਾਈ ਚੈੱਕ ਕਰ ਸਕਦੇ ਹੋ, ਲੰਬਾਈ ਲੰਬੂਈ ਆ ਗਈ ਫੁੱਲ, ਪੰਜਾਬ ਵਾਲੀ ਜਰਸੀ ਆ ਗਈ। ਤੇ ਬਾਕੀ ਧਾਰਾਂ ਤੁਹਾਨੂੰ ਆਪਾਂ ਹੁਣ ਦਿਖਾ ਦੇਣਾ ਮਾਰ ਕੇ। ਮਾਰ ਦੋ ਜੀ। ਤਾਂ ਬੌਲਾ ਹੀ ਆ, ਪੀਲਾ ਜਮੀ ਆ ਨਾ।
ਬੌਲੀ ਆ ਬਾਈ। ਤੜਕੇ 4-5 6 ਵਜੇ ਸੂਈ ਆ, 5।
ਚਬਾਈ ਚਬੂਈ ਵਾਲਾ ਸਿਸਟਮ ਹੈਗਾ, ਓਕੇ ਦੀ ਰਿਪੋਰਟ। ਬਾਕੀ ਧਾਰਾਂ ਸੱਜਣ ਦੋਨਾਂ ਪਾਸੇ ਬਹਿ ਕੇ ਮਾਰਦੇ ਨੇ।
ਇਹ ਕੁਝ ਨਹੀਂ ਕਹਿੰਦੇ, ਆਪਣੀ ਗਾਂ ਦੀ ਖਾਸੀਅਤ ਇਹੀ ਹੋਊਗੀ, ਖਾਸੀਅਤ ਆਪਣੀ ਗਾਂ ਦੇ ਵਿੱਚ ਇਹੀ ਹੋਊ ਬਈ ਯਾਰ।
ਚਬਾਈ ਚਬੂਈ ਚੈੱਕ ਕਰ ਸਕਦੇ ਹੋ, ਇੱਥੇ ਤੋਂ ਪੂਰੀ ਮੋਟੀ ਚਬਾਈ ਆ। ਬਾਹ ਛੱਡ ਦੋ ਜੀ, ਫਿੱਟਾ ਫਿੱਟਾ ਕੰਮ ਜਮਾ। ਪੈਸੇ ਦੱਸ ਦੇ ਇਹਦੇ ਹੁਣ, ਪੈਸੇ ਕਿੰਨੇ ਲਵਾਂਗੇ?
60 ਦੀ ਦੇ ਦਾਂਗੇ ਭਰਾ ਮੇਰਿਆ, 60 ਦੀ ਦੇ ਦਾਂਗੇ।
ਹੈ 60,000 ਦੀ।
ਹਾਂ ਬਿਲਕੁਲ 60 ਦੀ ਯਾਰ, ਕੋਈ ਜਾਇਜ਼ ਆ ਭਰਾ ਮੇਰਾ, ਰੇਟ ਵੀ ਆ ਬਿਲਕੁਲ।
ਐ ਬਾਈ ਕਹਿੰਦਾ ਦੇ ਦਾਂਗੇ 60,000 ਦੀ। ਸੂਆ ਹੈਗੀ ਆ ਦੂਜਾ, ਦੰਦਾਂ 'ਚ ਹੈਗੀ ਆ 6 ਦੰਦ।
ਤੇ ਸੀਲ ਠੰਡੀ ਬਸ ਤੇ ਲੈ ਕੁਸਣ ਦੀ ਲੋੜ ਹੀ ਨਹੀਂ ਵੀਰੇ ਯਾਰ।
ਤੇ ਮਾਨਤਾਨ ਬਾਈ ਕਹਿੰਦਾ ਉਹ 'ਚੋਂ ਕਰ ਦਿਆਂਗੇ, ਆਏ ਗਏ ਸੱਜਣ ਦਾ ਮਾਨਤਾਨ ਕਰ ਦਿਆਂਗੇ।
ਲੈ ਮਾਨਤਾਨ ਕਰ ਦਾਂਗੇ, ਕੋਈ ਗੱਲ ਨਹੀਂ, ਮਾਨਤਾਨ ਦਾ ਮਾਨਤਾਨ ਜ਼ਰੂਰ ਕਰ। ਹਾਂ ਹਾਂ ਬਿਲਕੁਲ ਵੀਰੇ।
ਆ ਮਾਨਤਾਨ ਉਹ 'ਚੋਂ ਆਏ ਗਏ ਸੱਜਣ ਦਾ ਹੋ ਜਾਊਗਾ। ਤੇ ਆ ਆਇਆ ਮੱਝ ਦਾ ਕਿਹੜਾ ਸੂਆ ਬਾਈ?
ਇਹ ਦੂਜਾ ਸੂਆ ਵੀਰੇ, ਇਹ ਵੀ ਸਿੱਗੀ ਆ, ਕੰਨੀ ਵਾਲਾ ਦੰਦ ਇਹਦੇ ਵੀ ਰਹਿੰਦੇ ਆ ਭਰਾ ਮੇਰਿਆ।
ਅੱਛਾ,
11 ਕਿਲੋ ਦਾ 7 ਦਿਨਾਂ ਦੀ ਸੂਈ ਆ ਵੀਰੇ ਸੂਆ।
7 ਦਿਨਾਂ ਦੀ ਸੂਈ, ਦੁੱਧ ਹੈਗਾ 11 ਕਿਲੋ।
ਉਹ ਤਾਂ ਹੈ 12 ਪਰ 11 ਮੰਨ ਕੇ ਦੇਵਾਂਗੇ ਆਪਾਂ ਵਾਲੇ ਨੂੰ।
ਠੀਕ ਹੈ ਗੱਲ।
ਆ ਬੱਚਾ ਲੈ ਚਲੀ ਨਾਲ।
ਆ ਬੱਚਾ ਵੀ ਲਿਆ ਨਾਲ, ਕਿਤੇ ਅੱਚ ਵੀ ਨਾ ਕਰੇ ਥੋੜੀ ਜੀ, ਕਿਉਂ ਗਾਵਾਂ ਤਾਂ ਖੜ ਜਾਂਦੀਆਂ ਹੁੰਦੀਆਂ ਨੇ ਕਈ ਵਾਰੀ, ਮੱਝ ਲੱਗ ਜਾਂਦੀ ਹੈ ਗੱਲ।
ਹਾਂ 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 ਮੈਂ ਤਾਂ ਕਈ ਵਾਰੀ ਹੁਣ ਦਿੱਕਤ ਮੰਨਦੇ ਨੇ।
ਆ ਨਾਲ ਇਹਦੇ ਹੈਗਾ ਮੇਲ ਕਾਫ ਬਾਈ।
ਨਾਲ ਇਹਦੇ ਹੈਗਾ ਸੱਜਣੋਂ ਮੇਲ ਕਾਫ। ਬਾਕੀ ਇੱਥੋਂ ਝੋਟੀ ਦਾ ਆਰਡਰ ਚੈੱਕ ਕਰ ਸਕਦੇ ਹੋ, ਆਰਡਰ ਰੱਖਦੀ ਅੱਗੇ ਪਿੱਛੇ ਦਾ ਤੇ ਹਾਂ ਖੁੱਲੇ ਆਰਡਰ ਚ ਆ ਗਈ, ਥਣ ਲੱਗਿਆ ਕੱਲਾ ਕੱਲਾ, ਪੂਰੀ ਦੂਰੀ ਤੇ ਲੈ ਚਲੋ ਜੀ ਇਹਨੂੰ।
ਬਹੁਤ ਫੁੱਲ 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 ਲੇਵੇ ਵਾਲੀ ਆ ਭਰਾ ਮੇਰਾ, 14 ਸੇਰੀ ਮੈਂ ਆ। ਆਜੋ ਜੀ,
ਆ ਲੈ ਚੱਲ ਲੈ ਚੱਲ। ਤੇ ਬਾਡੀ ਵਾਲੀ ਮੈਂ ਆ, ਉੱਥੋਂ ਜੇ ਗੱਲਬਾਤ ਕਰ ਲਈਏ ਥਣ ਲੱਗਿਆ ਕੱਲਾ ਕੱਲਾ।
ਆਜਾ। ਕੱਦ ਬੈੱਡ ਵਾਲੀ ਬੈ ਮੈਂ ਆ ਭਰਾ।
ਤੇ ਬਾਕੀ ਇੱਥੇ ਤੋਂ ਤੁਸੀਂ ਚਮਕ ਚਮਕ ਵੀ ਆਰਡਰ ਦੀ ਚੈੱਕ ਕਰ ਸਕਦੇ ਹੋ।
ਲੈ
ਹਾਂ ਬੋਚ ਕੇ ਬੋਚ ਕੇ ਲੈ ਚਲੋ, ਕੋਈ ਨਹੀਂ, ਡਰਾਓ ਨਾ ਵਾਲੀ।
ਨਹੀਂ ਨਹੀਂ, ਬਾਹਰੇ ਕਈ ਵਾਰੀ ਪਸ਼ੂ ਕੱਢਣਾ ਨਹੀਂ ਹੁੰਦਾ ਕੋਈ, ਤਾਂ ਕਰਦਾ ਹੁੰਦਾ ਪਸ਼ੂ ਵਿੱਚ।
ਠੀਕ ਹੈ ਗੱਲ। ਆ ਸੂਆ ਦੂਜਾ ਤੇ ਬਾਕੀ ਆਰਡਰ ਹੈਗਾ ਬਾਈ ਪੂਰਾ ਚੌੜਾ ਆਰਡਰ, ਇੱਥੇ ਤੋਂ ਚੈੱਕ ਕਰ ਸਕਦੇ ਹੋ।
ਲੇਬਲ ਲੂਬਲ ਦੀ ਬੜੀ ਸੋਹਣੀ ਆ ਭਰਾ ਮੇਰਾ ਜਮਾ।
ਹਾਂ ਅੱਗੇ ਅੱਗੇ ਪਿੱਛੇ ਦਾ ਆਰਡਰ ਰੱਖਦੀ ਆ, ਇੱਥੇ ਤੋਂ ਆਰਡਰ ਚੈੱਕ ਕਰ ਸਕਦੇ ਹੋ।
ਹਾਂ
ਤੇ ਲੈ ਚੱਲੋ ਜੀ ਇਹਨੂੰ ਅੰਦਰ ਨੂੰ ਲੈ ਚੱਲੋ।
ਆਇਆ ਬਈ, ਲੈ
ਚਵਾਈ ਚਬੂਈ ਦੀ ਕਿਵੇਂ ਚਮਕੌਰ?
ਇੱਕ ਨੰਬਰ ਆ ਚਬਾਈ ਜੀ ਦਾ ਵੀਰੇ, ਰੂਮ ਵਰਗੀ ਪੋਲੀ ਆ। ਲੈ ਲੈ,
ਤੇ ਚਵਾਈ ਚਬੂਈ ਦੀ ਬਾਈ ਕਹਿੰਦਾ ਹੈਗੀ ਇੱਕ ਨੰਬਰ ਨੂੰ, ਡਰਦੀ ਆ ਥੋੜਾ ਜਿਹਾ ਇਹ ਤੋਂ ਨਾ,
ਉਹ ਕਈ ਵਾਰੀ ਬਾਹਰ ਨਹੀਂ ਉੱਪਰ
ਸਾਡੇ ਵਾਲੇ ਸਿਸਟਮ ਤੋਂ ਡਰ ਜਾਂਦਾ ਕਈ ਵਾਰੀ,
ਦੁੱਧ ਵਾਲੇ ਪਸ਼ੂ ਦਾ ਲੈ ਬੱਚੇ ਵੀ ਰਲਦੇ ਭਰਾ, ਦੇਖੀ ਲੈ।
ਘੜੀਸੀ ਫਿਰਦਾ।
ਹਾਂ ਹਾਂ ਵੀਰੇ,
ਸੂਆ ਹੈਗੀ ਆ ਦੂਜਾ, ਦੰਦਾਂ 'ਚ ਹੈਗੀ ਆ 6 ਦੰਦ ਤੇ ਆਰਡਰ ਇੱਥੇ ਤੋਂ ਚੈੱਕ ਕਰ ਸਕਦੇ ਹੋ। ਆਰਡਰ ਰੱਖਦੀ ਆ ਪੂਰਾ ਖੁੱਲਾ ਚੌੜੇ ਆਰਡਰ ਦੀ, ਅੱਗੇ ਪਿੱਛੇ ਦਾ ਆਰਡਰ ਹੈ। ਤੇ ਨਾਲ ਇਹਦੇ ਹੈਗਾ ਸੱਜਣੋਂ ਮੇਲ ਕਾਫ, ਥਣ ਵੀ ਟੌਪ ਕੁਆਲਿਟੀ ਦਾ ਲੱਗਿਆ ਜਮਾਂ ਕੱਲਾ ਕੱਲਾ।
ਹਾਂ ਹਾਂ ਵੀਰੇ, ਫੁੱਲ ਆਪ ਵੀ ਮੈਂ ਕੁਆਲਿਟੀ ਦੀ ਆ।
ਤੇ ਇਹ ਹਾਂ ਕਰੀ ਬੱਚਾ ਬੰਨੇ ਮਾੜਾ ਜਿਹਾ, ਇੱਥੋਂ ਆਰਡਰ ਦਿਖਾ ਦਾਂ ਇੱਕ ਵਾਰੀ।
ਤੇ ਸਾਡੇ ਦੇ ਬੱਚਾ
ਹਾਂ ਇੱਥੋਂ ਆਰਡਰ ਚੈੱਕ ਕਰ ਸਕਦੇ ਹੋ, ਅੱਗੇ ਪਿੱਛੇ ਦਾ ਆਰਡਰ ਆ। ਛੱਡ ਦੇ ਬਾਈ, ਧਾਰਾਂ ਇਹਦੀਆਂ ਵੀ ਦਿਖਾ ਦੇਣਾ ਮਾਰ ਕੇ ਤੁਹਾਨੂੰ ਆਪਾਂ।
ਹਾਂ ਹਾਂ, ਧਾਰਾਂ ਦਾ ਬਈ ਹੱਕ ਆ ਯਾਰ, ਕੋਈ ਕਿਸੇ ਨੇ ਆਨਲਾਈਨ ਮੰਗਾਉਣਾ ਮੇਰੇ ਔਖਾ ਜਾਂਦਾ।
ਹਾਂ ਧਾਰਾਂ ਧੂਰਾਂ ਇਹਦੀਆਂ ਵੀ ਦਿਖਾ ਦੇਣਾ। ਕਈ ਵਾਰੀ ਕਿਸੇ ਸੱਜਣ ਨੇ ਪਸ਼ੂ ਆਨਲਾਈਨ ਮੰਗਾਉਣਾ ਹੁੰਦਾ ਵੀ ਉਦਾਂ ਕਈ ਵਾਰੀ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਸਾਨੂੰ ਡਾਕਟਰ ਸਮਝ ਲੈਂਦਾ ਪਸ਼ੂ ਕਈ ਵਾਰੀ, ਤਾਂ ਕਰਕੇ ਹੋ ਜਾਂਦਾ। ਤੇ ਚਬਾਈ ਚਬੂਈ ਦੀ ਹੈਗੀ ਓਕੇ ਬਾਈ।
ਹਾਂ ਬਿਲਕੁਲ, ਬਾਹਲੀ ਪੋਲੀ ਚਵਾਈ ਦੀ ਆ ਭਰਾ ਮੇਰਿਆ। ਲੈ
ਸੱਜਣੋਂ ਤੁਹਾਨੂੰ ਆਪਾਂ ਦਿਖਾ ਦੇਣਾ ਮਾਰ ਕੇ,
ਦੋਨਾਂ ਪਾਸੇ ਕੋਈ ਚੱਕਰ ਨਹੀਂ ਭਰਾ ਮੇਰਿਆ, ਇੱਕ ਨੰਬਰ ਚਵਾਈ ਆ ਨਾਲੇ।
ਤੇ ਚਬਾਈ ਚਬੂਈ ਚੈੱਕ ਕਰ ਸਕਦੇ ਹੋ।
ਬਸ ਹਰਿਆਣੇ ਦੀ ਮਹੀਂ ਦੀ ਆਹੀ ਖਾਸੀਅਤ ਹੁੰਦੀ ਆ ਬਈ ਯਾਰ, ਪੋਲੀਆਂ ਬਹੁਤ ਹੁੰਦੀਆਂ ਠੰਡੀਆਂ ਹਰਤੀਲ।
ਚਵਾਈ ਹੈਗੀ ਆ ਫੁੱਲ ਮੋਟੀ ਜੇ ਗੱਲਬਾਤ ਕਰ ਲਈਏ ਤੇ ਇੱਥੇ ਤੋਂ ਚਵਾਈ ਚਬੂਈ ਚੈੱਕ ਕਰ ਸਕਦੇ ਹੋ। ਓਕੇ ਦੀ ਰਿਪੋਰਟ ਆ, ਛੱਡ ਦਿਓ ਜੀ। ਤੇ ਥਣ ਲੱਗਿਆ ਕੱਲਾ ਕੱਲਾ ਬਾਈ।
ਚੱਕੀ ਨਿੱਖਰ ਮਾ ਦੂਰ ਦੂਰ ਥਣ ਲੱਗਿਆ ਭਰਾ ਮੈਂ, ਦੇਖੀ ਦੇਖ ਲੈ, ਅੱਜ ਚਖਾ ਦੇ ਇੱਧਰਲੀ ਗਾੜੀ ਵੀ।
ਹਾਂ ਥਣ ਲੱਗਿਆ ਕੱਲਾ ਕੱਲਾ। ਤੇ ਜਦੋਂ ਹੁਣ ਝੋਟੀ ਐ ਨੂੰ ਜਾਊਗੀ ਥੱਲੇ ਪਸਮੀ ਹੋਈ ਦਾ ਆਰਡਰ ਵੀ ਚੈੱਕ ਕਰ ਸਕਦੇ ਹੋ, ਕਰੀ ਐ ਨੂੰ ਮਾੜੀ।
ਹਾਂ ਹਾਂ,
ਤੇ ਆਰਡਰ ਚੈੱਕ ਕਰ ਸਕਦੇ ਹੋ, ਆਰਡਰ ਦੀ ਆ ਗਈ ਪੂਰੇ ਖੁੱਲੇ ਆਰਡਰ ਦੀ, ਥਣ ਕੱਲਾ ਕੱਲਾ ਲੱਗਿਆ।
ਨਿੱਖਰ ਮਾ ਥਣ ਲੱਗਿਆ ਬਈ ਯਾਰ।
ਹਾਂ ਤੇ ਆਰਡਰ ਵਾਲੀ ਝੋਟੀ ਆ ਗਈ, ਅੱਗੇ ਪਿੱਛੇ ਦਾ ਆਰਡਰ ਰੱਖਦੀ ਆ। ਤੇ ਇਧਰੋਂ ਗਾੜੀ ਪਿਛਾੜੀ ਚੈੱਕ ਕਰ ਸਕਦੇ ਹੋ। ਤੇ ਬਾਡੀ ਬੂਡੀ ਦੀ ਹੈਗੀ ਆ ਮਜ਼ਬੂਤ ਪੂਰੀ।
ਹਾਂ ਹਾਂ,
ਦੁੱਧ ਕਿੰਨਾ ਤਿਆਰ ਆ ਚਮਕੌਰ ਹੁਣ?
ਹੁਣ 11 ਕਿਲੋ ਤੋਂ 12 ਪਰ 11 ਕਿਲੋ ਕਹਿ ਕੇ ਦੇਵਾਂਗੇ ਭਰਾ ਹੁਣ।
11 ਕਿਲੋ ਦੁੱਧ ਦੇ ਥੱਲੇ ਇਸ ਟਾਈਮ ਹਾਜ਼ਰ ਹੈ।
ਹਾਂ ਹਾਂ ਯਾਰ, ਮੁੱਲ 90 ਕਰਾ ਲਾ, 95 ਕਰਾ ਲਾ ਵੀਰੇ, 85,000 ਦੀ ਦੇ ਦਾਂਗੇ।
ਪੈਸੇ ਕਿੰਨੇ ਲਵਾਂਗੇ ਇਹਦੇ? ਫਿਕਸ ਜੀ ਕਰਦੇ ਕੰਮ ਜਿਵੇਂ।
ਹਾਂ ਫਿਕਸ ਰੇਟ 85 ਦੀ ਕਰ ਦਾਂਗੇ, ਦੇ ਦਾਂਗੇ ਯਾਰ।
ਇਹ ਬਾਈ ਕਹਿੰਦਾ ਦੇ ਦਾਂਗੇ 85,000 ਦੀ। ਸੂਆ ਦੂਜਾ, ਦੰਦਾਂ 'ਚ ਹੈਗੀ ਆ 6 ਦੰਦ ਤੇ ਨਾਲ ਇਹਦੇ ਹੈਗਾ ਸੱਜਣੋਂ ਮੇਲ ਕਰ ਜਾਂ ਘਰ ਆਰਡਰ, ਕਿਉਂਕਿ ਤੁਹਾਨੂੰ ਮੈਂ ਤਾਂ ਦਿਖਾ ਰਿਹਾ ਵੀ ਮੇਨ ਆਰਡਰ ਇਹ ਹੁੰਦਾ ਪਸ਼ੂ ਦਾ।
ਬਾਡੀ ਬੁੱਢੀ ਦੀ ਬੜੀ ਮਜ਼ਬੂਤ ਆ ਬਾਈ GuRi. ਇੱਕ ਬਰੀਕ ਪਿੰਡੇ ਦੀ ਆ ਭਰਾ ਮੇਰੇ, ਜਮਾ ਬਰੀਕ ਆ ਜਮਾ, ਕਾਗਜ਼ੀ ਨਿੰਬੂ ਵਾਲਾ ਕੰਮ ਹੀ ਦੇਖ ਲੈ।
ਬਰੀਕ ਜਮਾ ਪਰ ਪਿਓਰ ਭਰਾ ਮੇਰੇ ਜਮਾ। ਦੇਖੀ ਇੱਕ ਪੂਛ ਤੇ ਪਤਾ ਲੱਗ ਜਾਂਦਾ ਬਾਈ, ਲੈ ਠੰਡਾ ਨਹੀਂ ਲੈ, ਇਹਨੂੰ ਪਤਾ ਨਹੀਂ ਲੈ।
ਠੀਕ ਹੈ ਗੱਲ।
ਲੈ
ਪੈਸੇ ਕਿੰਨੇ ਲਾ ਆਪਣਾ?
ਬਸ 85 ਦੇ ਮਾਨ ਤਾਨ ਕਰ ਦਾਂਗੇ 85 ਜੇ ਮਾੜਾ ਦੂਰ ਕੋਈ ਆਇਆ 100 ਕਿਲੋਮੀਟਰ ਤੋਂ ਬਾਹਰ ਆ।
ਪੈਸੇ ਦਾ ਤਾਂ 85। ਠੀਕ ਹੈ ਗੱਲ।
ਹਾਂ,
100 ਕਿਲੋਮੀਟਰ ਤੋਂ ਬਾਹਰ ਜੇ ਕੋਈ ਬਾਈ ਕਹਿੰਦਾ ਆਇਆ ਤਾਂ 85 ਚੋਂ ਮਾਨਤਾਨ ਕਰ ਦਾਂਗੇ, 85 ਚ ਪਹੁੰਚੇ ਕਰ ਦਾਂਗੇ।
ਜੇ 100 ਕਿਲੋਮੀਟਰ ਤੋਂ ਬਾਹਰ ਆਇਆ 50 ਕਿਲੋਮੀਟਰ ਤੱਕ ਕਰ ਦਾਂਗੇ ਭਰਾ ਮੇਰੇ, ਚਲ 85 ਤੋਂ ਯਾਰ।
ਹਾਂਜੀ, ਜਾਣ ਆਉਣ ਦਾ 100 ਹੋ ਜੂ,
ਚੱਲ ਜਾਣ ਦਾ 100, ਹਾਂ 100 ਕਰ ਦਾਂਗੇ ਜਾਣ ਦਾ।
ਜਾਣ ਆਉਣ ਦਾ 100 ਮੀਲ ਹੋ ਜੂ।
ਹਾਂ ਹਾਂ 100 ਹੋ ਜੂਗਾ।
ਆ 50-60 ਕਿਲੋਮੀਟਰ ਤੱਕ ਬਾਈ ਕਹਿੰਦਾ ਜਾਣ ਆਉਣ ਦਾ ਕਿਰਾਇਆ ਲੱਗਦਾ ਹੁੰਦਾ, ਪਹੁੰਚ ਆਪਾਂ ਕਰ ਦਿਆਂਗੇ।
ਹਾਂ,
ਇਹਦੀ ਨੰਬਰ ਬੋਲ ਦਿਓ ਜੀ।
ਨੰਬਰ 9779475644 ਵੀਰੇ, 9779475644 ਵੀਰੇ।
ਆ ਇੱਕ ਵਾਰੀ ਫੇਰ ਬੋਲੋ। ਅੱਜ ਦੀ ਵੀਡੀਓ ਆਪਾਂ ਨੇ ਬਣਾਈ ਆ ਬਾਈ ਚਮਕੌਰ ਦੇ ਘਰੋਂ। ਇੱਕ ਝੋਟੀ ਦਿਖਾਈ ਆ 6 ਦੰਦ, ਦੂਜਾ ਸੂਆ, 11 ਕਿਲੋ ਦੁੱਧ ਬਾਈ ਕਹਿੰਦਾ ਰੈਡੀ ਦਾ। ਤੇ ਇੱਕ ਦਿਖਾਈ ਆ ਪੰਜਾਬ ਵਾਲੀ ਜਰਸੀ ਵੱਛੀ, ਕਾਫੀ ਕਲਰ ਦੇ ਵਿੱਚ, ਲੰਬੀ ਲੰਬੀ ਫੁੱਲ ਆ, ਆਰਡਰ ਚੰਗਾ ਰੱਖਦੀ ਆ, ਸਟਿਚ ਆਰਡਰ ਰੱਖਦੀ ਆ ਵੱਛੀ। ਇਹਨਾਂ ਦੋਹਾਂ ਚੋਂ ਜਿਹੜਾ ਵੀ ਪਸ਼ੂ ਪਸੰਦ ਆਊਗਾ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਖਰੀਦ ਲਿਓ। ਧੰਨਵਾਦ ਜੀ।